ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਫੇਸਬੁੱਕ ਤੇ ਵੀਡੀਓ ਬਹੁਤ ਸਾਰੇ ਦੋਸਤਾਂ ਨੇ ਵੇਖੀ ਹੋਣੀ ਹੈ ਕਿ ਇੱਕ ਸੱਠ ਬਾਹਠ ਸਾਲ ਦੀ ਉਮਰ ਦਾ ਗੁਰਮੁਖ ਪਿਆਰਾ ਬਜ਼ੁਰਗ ਕਿਸਾਨ ਅਤੇ ਉਹਦਾ ਰਹਿਣ ਸਹਿਣ ਐਵੇਂ ਲੱਗਦਾ ਹੈ ਕਿ ਜਿਵੇਂ ਉਹਦੀ ਰਿਹਾਇਸ਼ ਖੇਤਾਂ ਦੇ ਵਿੱਚ ਹੀ ਨੇੜੇ ਹੋਵੇ ਬਿਲਕੁਲ, ਕਿਉਂਕਿ ਵੀਡੀਓ ਬਣਾਉਣ ਵਾਲਿਆਂ ਦੀ ਛਾਂ ਤੋਂ ਪਤਾ ਲੱਗਦਾ ਹੈ ਕਿ ਉਹ ਦੋ ਤਿੰਨ ਭਰਾਵਾਂ ਦੇ ਘਰ ਹੈ ਅਤੇ ਸ਼ਰੀਕੇਬਾਜ਼ੀ ਹੈ। ਪਰ ਉਸ ਕਿਸਾਨ ਦੇ ਨਾਲ ਇੱਕ ਅਜਿਹਾ ਹਾਦਸਾ ਵਾਪਰਿਆ ਕਿ ਉਸ ਨੂੰ ਮੌਤ ਨੂੰ ਗਲੇ ਲਗਾਉਣਾ ਪਿਆ। ਆਪਣੇ ਖੇਤ ਵਿੱਚ ਜਾਂਦਾ ਕਿਸੇ ਦੁੱਖ ਤੋਂ ਕਿ ਉਹਦੇ ਨਾਲ ਨਾ ਇਨਸਾਫੀ ਹੋਈ ਹੈ, ਜੋ ਖੇਤ ਦੇ ਵਿੱਚ ਪਈ ਦਵਾਈ ਚੁੱਕ ਲੈਂਦਾ, ਦਾਤੀ ਨਾਲ ਉਹਦਾ ਢੱਕਣ ਪੱਟ ਕੇ ਅਤੇ ਉਹ ਦਵਾਈ ਗੱਟ ਗੱਟ ਘੱਟੋ ਘੱਟ ਦੋ ਸੌ ਢਾਈ ਸੌ ਐਮ ਐਲ ਮਿਲੀਲੀਟਰ ਉਹ ਦਵਾਈ ਪੀ ਜਾਂਦਾ। ਅਤੇ ਗੁਆਂਢੀ ਜੋ ਸ਼ਰੀਕੇਬਾਜ਼ ਹੈ, ਨਾ ਤਾਂ ਦਵਾਈ ਪੀਂਦੇ ਨੂੰ ਰੋਕਦੇ ਆ, ਨਾ ਹੀ ਗੁਆਂਢ ਘਰ ਹੈ ਘਰ ਦੇ ਵਿੱਚ ਰੌਲਾ ਪਾ ਕੇ ਦੱਸਦੇ ਆ ਕਿ ਇਹਨੂੰ ਬਚਾਓ, ਦਵਾਈ ਪੀਣ ਲੱਗਾ। ਪਰ ਉਸ ਦੀ ਵੀਡੀਓ ਜ਼ਰੂਰ ਬਣਾ ਲੈਂਦੇ ਆ ਉਹ। ਕਿੰਨੀ ਦੁਖਦਾਈ ਗੱਲ ਆ, ਲੋਕਾਂ ਦੀਆਂ ਜ਼ਮੀਰਾਂ, ਇਨਸਾਨੀਅਤ ਮਾਰੀ ਗਈ ਆ। ਦੁਰ ਫਿੱਟੇ ਮੂੰਹ ਅਜਿਹੇ ਬੰਦਿਆਂ ਦੇ ਜਿਹੜੇ ਇਨਸਾਨੀਅਤ ਦਾ ਭਲਾ ਕਰਨ ਦੀ ਬਜਾਏ ਵੀਡੀਓ ਬਣਾਉਣ ਤੱਕ ਸੀਮਿਤ ਰਹਿ ਗਏ। ਇਹ ਇੱਕ ਹਾਦਸਾ ਨਹੀਂ, ਬਹੁਤ ਸਾਰੇ ਹਾਦਸੇ ਅਜਿਹੇ ਆਮ ਹੀ ਰਾਹਾਂ ਦੇ ਵਿੱਚ ਵਾਪਰ ਜਾਂਦੇ ਆ, ਐਕਸੀਡੈਂਟ ਹੁੰਦੇ ਆ ਹੋਰ ਥਾਵਾਂ 'ਤੇ, ਕਿ ਬੰਦੇ ਦੀ ਜਾਨ ਬਚਾਉਣ ਦੀ ਬਜਾਏ ਨਾ ਲੋਕ ਵੀਡੀਓ ਬਣਾਉਣ ਲੱਗ ਜਾਂਦੇ ਆ। ਅਜਿਹੇ ਲੋਕਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਇੱਕ ਮਰਦੇ ਬੰਦੇ ਨੂੰ ਆਪਣੇ ਹੱਥੀਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਨਸਾਨੀਅਤ ਦਾ ਫਰਜ਼ ਹੈ, ਉਕਸਾਉਣ ਵਾਲੇ 'ਤੇ ਕੇਸ ਪੈਦਾ ਬਣ ਜਾਂਦਾ ਹੈ, ਕੇਸ ਬਣ ਸਕਦਾ ਉਕਸਾਉਣ ਵਾਲੇ 'ਤੇ, ਅਤੇ ਜਿਹੜਾ ਸਾਹਮਣੇ ਜਿਹਦੇ ਮੌਤ ਬੰਦੇ ਦੀ ਹੋਈ ਆ ਉਹ ਗਵਾਹ ਹੁੰਦਾ ਮੌਕੇ ਦਾ ਇੱਕ।
ਕਾਨੂੰਨ ਦਾ ਕੁਛ ਵੀ ਫਰਜ਼ ਹੋਵੇ ਜਾਂ ਨਾ ਹੋਵੇ, ਕਾਨੂੰਨੀ ਦਾਇਰਾ ਕੁਛ ਵੀ ਹੋਵੇ ਜਾਂ ਨਾ ਹੋਵੇ, ਪਰ ਯਾਰ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਇਨਸਾਨ ਨੂੰ ਜੀਵਨ ਮਿਲਦਾ ਹੈ। ਗੁੱਸੇ ਗਿੱਲਿਆਂ ਦੇ ਵਿੱਚ ਬਹੁਤ ਵਾਰ ਇਨਸਾਨ ਜਾਨ ਗਵਾ ਦਿੰਦਾ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ ਦੋਸਤੋ। ਬਜ਼ੁਰਗ, ਸਿਆਣੇ, ਇਹਨਾਂ ਦਾ ਸਤਿਕਾਰ ਕਰੋ। ਇਹ ਮਾੜੀਆਂ ਮੋਟੀਆਂ ਚੀਜ਼ਾਂ ਧਰਤੀ ਦੀਆਂ ਇੱਥੋਂ ਹੀ ਆਪਾਂ ਲਈਆਂ ਤੇ ਇੱਥੇ ਪਈਆਂ ਰਹਿ ਜਾਣੀਆਂ ਸਾਰਾ ਕੁਛ ਹੀ। ਨਾ ਜ਼ਮੀਨਾਂ, ਨਾ ਜਾਇਦਾਦਾਂ, ਨਾ ਮਹਿਲ ਮਾੜੀਆਂ, ਕੁਛ ਵੀ ਨਾਲ ਨਹੀਂ ਜਾਣਾ। ਤੇ ਜੇ ਕੋਈ ਬੰਦਾ ਕਹੇ ਨਾ ਮੈਨੂੰ ਹੁੰਦਾ ਕੁਛ ਨਹੀਂ ਗਾ, ਤੇ ਸਜ਼ਾ ਪੀੜ੍ਹੀਆਂ ਤੱਕ ਭੋਗਣੀ ਪੈਂਦੀ ਹੈ ਇਹਨਾਂ ਦੁੱਖਾਂ ਦੀ। ਇਹਨਾਂ ਦੀ ਸਜ਼ਾ ਜਿਹੜਾ ਇਨਸਾਨੀਅਤ ਦੀ ਕਦਰ ਨਹੀਂ ਕਰਦਾ। ਤੇ ਜਿਹੜੇ ਬਾਈ ਇਹ ਜੇ ਦੁਖਦਾਈ ਪਲਾਂ ਦੇ ਵਿੱਚੋਂ ਦੀ ਲੰਘ ਰਹੇ ਆ ਲੋਕ, ਜਿਨ੍ਹਾਂ ਨਾਲ ਘਟਨਾਵਾਂ ਵਾਪਰਦੀਆਂ, ਉਹਨਾਂ ਨੂੰ ਵੀ ਬੇਨਤੀ ਹੈ ਭਰਾਵੋ, ਅਜਿਹੇ ਕੰਮ ਨਾ ਕਰੋ। ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ, ਇਹਦੀ ਕਦਰ ਕਰੋ, ਇਹਨੂੰ ਚੰਗੇ ਪਾਸੇ ਲਾਓ। ਪਰ ਇੱਕ ਗੱਲ ਮੈਂ ਜਿਹੜੀ ਖਾਸ ਕਰਕੇ ਵੀਡੀਓ ਜਿਸ ਵਾਸਤੇ ਬਣਾਈ ਹੈ ਕਿ ਜਿਹੜੇ ਲੋਕ ਸਿਰਫ ਵੀਡੀਓ ਬਣਾਉਣ ਤੱਕ ਸੀਮਤ ਰਹਿੰਦੇ ਆ ਨਾ, ਉਹਨਾਂ 'ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਆਮ ਲੋਕ ਵੀ ਮੁੜ ਕੇ ਭੁੱਲ ਕੇ ਵੀਡੀਓ ਨਾ ਬਣਾਉਣ ਅਜਿਹੀਆਂ। ਉਹ ਬੰਦਾ ਵਿਚਾਰਾ ਜਦੋਂ ਖੇਤ ਦੇ ਵਿੱਚ ਜਾ ਕੇ ਡਿੱਗ ਪੈਂਦਾ ਤੇ ਫਿਰ ਉਹਦੇ ਘਰੋਂ ਜੋ ਮਾਤਾ ਜੀ ਸਤਿਕਾਰਯੋਗ ਆ, ਵੱਡੇ ਆ, ਉਹ ਆਉਂਦੀ ਹੈ, ਪਿੱਟਦੀ ਹੈ, ਸਿਆਪਾ ਕਰਦੀ ਹੈ, ਤੇ ਫਿਰ ਮੇਰੇ ਹਿਸਾਬ ਨਾਲ ਤਾਂ ਬਚਣਾ ਬਹੁਤ ਮੁਸ਼ਕਲ ਸੀ ਉਹਦਾ। ਤੇ ਜੇ ਉਹ ਲੋਕ ਜਿਹੜੇ ਵੀਡੀਓ ਬਣਾਉਣ ਵਾਲੇ ਆ, ਜਾ ਕੇ ਹੱਥੋਂ ਦਵਾਈ ਵੀ ਖੋਹ ਸਕਦੇ ਸੀ ਉਹ ਬੰਦੇ ਤੋਂ, ਉਹਦੀ ਜਾਨ ਬਚ ਸਕਦੀ ਸੀ। ਨਾਲੇ ਗੁੱਸੇ ਗਿਲੇ ਦੂਰ ਹੁੰਦੇ ਆ ਇਹਨਾਂ ਚੀਜ਼ਾਂ ਦੇ ਨਾਲ। ਬਾਈ ਸੰਭਲੋ, ਸੰਭਾਲਣ ਦੀ ਲੋੜ ਆ ਆਪਣਾ ਆਪ ਸਾਰੇ। ਇੱਕ ਦੂਜੇ ਦੀ ਇੱਥੋਂ ਤੱਕ ਵੀ ਦੁਸ਼ਮਣੀ ਨਾ ਪਾ ਲਓ ਕਿ ਅਸੀਂ ਕਿਸੇ ਨੂੰ ਮਰਦੇ ਨੂੰ ਨਾ ਬਚਾ ਸਕੀਏ। ਇਨਸਾਨੀਅਤ ਜ਼ਮੀਰਾਂ ਮਰ ਗਈਆਂ ਜਿਹੜੀਆਂ ਲੋਕਾਂ ਦੀਆਂ ਯਾਰ, ਉਹ ਜੇ ਤੇ ਜੰਮਣ ਵਾਲੀ ਦੇ ਫਿੱਟੋ ਮੂੰਹ ਹੁੰਦਾ। ਕੀ ਤੁਹਾਡੇ ਵਿੱਚ ਇਨਸਾਨੀਅਤ ਹੈ ਨਹੀਂ ਯਾਰ? ਕਿੰਨੀ ਦੁਖਦਾਈ ਗੱਲ ਹੈ ਇਹ। ਚਲੋ ਦੋਸਤੋ, ਵੀਡੀਓ ਮੈਂ ਵਿਸ਼ੇਸ਼ ਕਰਕੇ ਇਨਸਾਨੀਅਤ ਦੇ ਮੁੱਦੇ ਹੈ ਜੋ ਇਹਨਾਂ ਦੇ ਕਰਕੇ ਬਣਾਈ ਹੈ ਕਿ ਸਾਨੂੰ ਸਭ ਦਾ ਹੀ ਖਿਆਲ ਰੱਖਣ ਦੀ ਲੋੜ ਹੈ, ਸਤਿਕਾਰ ਕਰਨ ਦੀ ਲੋੜ ਹੈ। ਕੋਈ ਵੀ ਬੰਦਾ ਕੁਛ ਵੀ ਨਾਲ ਨਹੀਂ ਲੈ ਕੇ ਜਾਂਦਾ ਬਾਈ, ਅੰਤ ਸਜ਼ਾਵਾਂ ਹੀ ਭੋਗਣੀਆਂ ਪੈਂਦੀਆਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।